ਖਿਦਰਾਣੇ ਦੀ ਢਾਬ ਦੇ ਪਾਸ ਮਾਝੇ ਦੇ ਮਝੈਲਾਂ ਨੇ ਮੋਰਚੇ ਗੱਡ ਲਏ ਨੇ।
ਦਈ ਨਗਾਰੇ ਚੋਭ ਲਗਾਏ, ਕੀਓ ਕੜਾਕ ਬੰਦੂਕਨ ਚਲਾਏ।
ਕਹਿੰਦੇ ਝੰਡੇ ਖੜਾਇਓ ਊਹਾਂ ਗਡੋਏ, ਕਹਿੰਦੇ ਸਤਿਗੁਰੂ ਦੇ ਸਿੰਘਾਂ ਨੇ ਨਿਸ਼ਾਨ ਸਾਹਿਬ ਗੱਡ ਕੇ ਝੁਲਾ ਦਿੱਤੇ ਨੇ। ਰਣਜੀਤ ਨਗਾਰਾ ਵੱਜਿਆ ਏ ਤੇ ਮਝੈਲਾਂ ਨੇ ਬੰਦੂਕਾਂ ਦਾ ਖੜਾਕ ਕੀਤਾ ਹੈ। ਇਹ ਵੱਜਦਾ ਨਗਾਰਾ, ਬੰਦੂਕਾਂ ਦਾ ਖੜਾਕ ਇੰਨਾ ਕੁ ਜ਼ੋਰਦਾਰ ਸੀ ਕਿ ਸਾਹਮਣੇ ਜਿਹੜੀ ਫੌਜ ਆ ਰਹੀ ਹੈ ਉਹ ਇੱਕਦਮ ਸਤਰਕ ਹੋ ਗਈ। ਹੁਣ ਉਸ ਖਿਦਰਾਣੇ ਦੀ ਢਾਬ ਦੇ ਉੱਤੇ ਕੈਸੀ ਵਿਉਂਤਬੰਦੀ ਬਣਾਈ ਹੈ, ਕਿੱਦਾਂ ਦੇ ਉੱਥੇ ਦੇ ਹਾਲਾਤ ਨੇ, ਉਹ ਭਾਈ ਰਤਨ ਸਿੰਘ ਭੰਗੂ ਬਿਆਨ ਕਰਦੇ ਨੇ।
ਦੋਹਰਾ। ਤੁਰਕਨ ਖੜਕੋ ਕੰਨ ਪਿਓ, ਪੈ ਚੀਲ ਜਿਮ ਆਏ।
ਜਦੋਂ ਤੁਰਕਾਂ ਦੇ ਕੰਨਾਂ ਦੇ ਵਿੱਚ ਬੰਦੂਕਾਂ ਦਾ ਖੜਾਕ ਪਿਆ ਕਿ ਗੋਲੀਆਂ ਇਸ ਪਾਸਿਓਂ ਚੱਲੀਆਂ ਨੇ, ਜਿਵੇਂ ਚੀਲ ਆਪਣੇ ਸ਼ਿਕਾਰ ਵੱਲ ਨੂੰ, ਮਾਸ ਦੇ ਟੁਕੜੇ ਵੱਲ ਨੂੰ ਵਧਦੀ ਹੈ, ਤਿਵੇਂ ਤੁਰਕਾਂ ਦੀ ਫੌਜ ਜਿਹੜੀ ਹੈ ਉਹ ਸਿੱਖਾਂ ਤੇ ਸਤਿਗੁਰੂ ਪਾਤਸ਼ਾਹ ਵੱਲ ਵਧਦੀ ਹੈ।
ਤੰਬੂਆਂ ਨਾ ਜਿਵਾਂ ਕੱਪੜੇ ਟੰਗੇ, ਝਾੜਨ ਉੱਪਰ ਪਾਏ।
ਕਹਿੰਦੇ ਸਿੰਘਾਂ ਨੇ ਜਿੱਥੇ ਝਾੜ ਸਨ ਵੱਡੇ ਵੱਡੇ, ਉਹਨਾਂ ਝਾੜਾਂ ਦੇ ਉੱਤੇ ਆਪਣੇ ਚੋਲੇ ਖਿਲਾਰ ਦਿੱਤੇ, ਇਦਾਂ ਕਛਹਿਰੇ ਸੁੱਕਣੇ ਪਾ ਦਿੱਤੇ। ਇਉਂ ਲੱਗਦਾ ਵੀ ਕਿਸੇ ਫੌਜ ਦਾ ਬਹੁਤ ਵੱਡੇ ਤੰਬੂ ਲੱਗੇ ਹੋਣ। ਤਾਂ ਲਿਖਦੇ ਨੇ, ਅੱਜ ਉੱਥੇ ਗੁਰਦੁਆਰਾ ਤੰਬੂ ਸਾਹਿਬ ਜਿਹੜਾ ਉਹ ਸੁਸ਼ੋਭਿਤ ਹੈ। ਸਿੰਘਾਂ ਨੇ ਇੱਥੇ ਆਪਣੇ ਕੱਪੜੇ ਜਿਹੜੇ ਉਹ ਝਾੜੀਆਂ ਦੇ ਉੱਤੇ ਪਾ ਕੇ ਇਉਂ ਸਾਹਮਣੀ ਫੌਜ ਨੂੰ ਇਹ ਕੀਤਾ ਹੈ ਕਿ ਉਹਨਾਂ ਨੂੰ ਦੇਖਣ ਵਿੱਚ ਹੀ ਪਤਾ ਲੱਗ ਜਾਵੇ ਵੀ ਇੱਥੇ ਬਹੁਤ ਵੱਡੀ ਫੌਜ ਰੁਕੀ ਹੋਈ ਹੈ। ਉਹਨਾਂ ਨੂੰ ਇਉਂ ਭੁਲੇਖਾ ਪਾਇਆ ਜਾ ਰਿਹਾ ਵੀ ਤੰਬੂ ਲੱਗੇ ਨੇ, ਵੀ ਲੱਗਦਾ ਬਹੁਤ ਵੱਡੀ ਫੌਜ ਹੈ।
ਦੇਖ ਤੰਬੂ ਮਨ ਸੰਸਾ ਆਇਆ, ਤੀਰੰਦਾਜ਼ ਗੁਰ ਉਨ ਸੁਨ ਪਾਇਆ।
ਜੋ ਉਹਨਾਂ ਨੇ ਪਾਏ ਹੋਏ ਬਸਤਰ ਸਨ ਝਾੜੀਆਂ ਤੇ, ਜਦੋਂ ਫੌਜ ਨੇ ਉਹ ਬਸਤਰ ਵੇਖੇ, ਉਹ ਕਹਿੰਦੇ ਬੜੀ ਵੱਡੀ ਫੌਜ ਹੈ ਗੁਰੂ ਦੇ ਕੋਲ। ਕਪੂਰਾ ਤਾਂ ਕਹਿ ਰਿਹਾ ਸੀ ਗੁਰੂ ਕੋਲ ਸਿਪਾਹੀ ਉਹ ਨਹੀਂ ਹੈ, ਬੜੇ ਥੋੜੇ ਸੇਵਕ ਨੇ ਮਹਾਰਾਜ ਦੇ ਪਾਸ, ਇਸ ਤਾਂ ਤੰਬੂ ਲੱਗੇ ਨੇ, ਨਗਾਰੇ ਵੱਜ ਰਹੇ ਨੇ, ਨਿਸ਼ਾਨ ਕੱਢੇ ਹੋਏ ਨੇ। ਉਤੋਂ ਗੁਰੂ ਤੀਰ ਅੰਦਾਜ਼ ਵੀ ਇੰਨਾ ਬਲੀ ਹੈ ਕਿ ਸਤਿਗੁਰੂ ਦਾ ਤੀਰ ਜਿਹੜਾ ਉਹ ਸਵਾ ਕੋਹ ਤੇ ਜਾ ਕੇ ਮਾਰ ਕਰਦਾ ਸੀ। ਤੇ ਫੌਜਾਂ ਨੇ ਇੱਕਦਮ, ਫੌਜਾਂ ਡਰ ਗਈਆਂ ਨੇ, ਸਹਿਮ ਦੀਆਂ ਗੱਲਾਂ ਚੱਲ ਪਈਆਂ ਉਹਨਾਂ ਦੇ ਵਿੱਚ ਕਿ ਗੁਰੂ ਤਾਂ ਬਹੁਤ ਬਲੀ ਹੈ। ਮਲੇਰਕੋਟਲੇ ਦੇ ਨਵਾਬ ਦੇ ਭਰਾ ਨੂੰ ਇੱਕ ਤੀਰ ਨਾਲ ਹੀ ਮਿੱਟੀ 'ਚ ਮਿਲਾਤਾ ਸੀ, ਜਿਹੜਾ ਬੜਾ ਵੱਡਾ ਜਰਨੈਲ ਸੀ ਆਪਣੇ ਆਪ ਦੇ ਵਿੱਚ, ਜਿਹਨੂੰ ਵੇਖ ਕੇ ਫੌਜਾਂ ਕੰਬਦੀਆਂ ਸੀ, ਉਸ ਜਰਨੈਲ ਨੂੰ ਇੱਕ ਤੀਰ ਨਾਲ ਪੀਲਾ ਕਰਤਾ ਸੀ ਮਹਾਰਾਜ ਨੇ। ਉਹਨਾਂ 'ਚ ਗੱਲਾਂ ਚੱਲਦੀਆਂ ਨੇ ਵੀ ਮਹਾਰਾਜ ਬੜੇ ਵੱਡੇ ਤੀਰ ਅੰਦਾਜ਼ ਨੇ, ਸਵਾ ਕੋਹ ਤੱਕ ਇਹਨਾਂ ਦਾ ਤੀਰ ਮਾਰ ਕਰਦਾ ਹੈ। ਤਾਂ ਮੁਗਲਾਂ ਦੀ ਫੌਜ ਜਿਹੜੀ ਹੈ ਉਹ 1.25 ਮੀਲ ਦੂਰ ਹੀ ਰੁਕ ਜਾਂਦੀ ਹੈ।
ਸਵਾ ਕੋਸ ਉਸ ਮਾਰੇ ਤੀਰ, ਕੋਊ ਕਹੈ ਬਹੁ ਜਾਦੂਗੀਰ।
ਆਖਦੇ ਨੇ ਵੀ ਸਤਿਗੁਰਾਂ ਦੇ ਤੀਰ ਤਾਂ ਸਵਾ ਸਵਾ ਕੋਹ ਤੇ ਜਾ ਕੇ ਦੁਸ਼ਮਣ ਨੂੰ ਮਾਰ ਦਿੰਦੇ ਨੇ। ਤੇ ਕੁਝ ਉਹ ਗੱਲਾਂ ਕਰ ਰਹੇ ਨੇ ਸਿਪਾਹੀ ਡਰੇ ਹੋਏ, ਤੁਰਕ ਫੌਜ ਡਰ ਰਹੀ ਹੈ ਮਹਾਰਾਜ ਤੋਂ। ਆਪੋ ਆਪਣੀਆਂ ਗੱਲਾਂ ਕਰਦੇ ਨੇ ਵੀ ਸਤਿਗੁਰੂ ਉਹ ਤਾਂ ਜਾਦੂਗਰ ਹੈ, ਉਹ ਜਾਦੂ ਨਾਲ ਬੰਨ੍ਹ ਕੇ ਮਾਰ ਦੇਣਗੇ ਇੱਥੇ ਸਾਨੂੰ, ਇੱਥੇ ਹੀ ਗੁਰੂ ਹੋਣੇ ਨੇ। ਸਿੱਖਾਂ ਦੇ ਵਿੱਚ ਜਿਹੜੇ ਅੜ ਕੇ ਸਿੱਖ ਖੜੋਤੇ ਹੋਏ ਨੇ, ਜਿਹੜੇ ਇੰਨੇ ਲੰਮੇ ਸਮੇਂ ਤੋਂ ਮੂਹਰੇ ਮੂਹਰੇ ਭੱਜੇ ਚਲੇ ਆ ਰਹੇ ਨੇ, ਅਸੀਂ ਪਿੱਛਾ ਕਰਦੇ ਆ ਰਹੇ ਹਾਂ, ਜੇ ਇੱਥੇ ਇਹਨਾਂ ਤੰਬੂ ਗੱਡੇ ਨੇ, ਨਿਸ਼ਾਨ ਗੱਡੇ ਨੇ, ਇਹਨਾਂ ਦਾ ਗੁਰੂ ਵੀ ਇੱਥੇ ਹੋਵੇਗਾ। ਨਿਸ਼ਾਨ ਸਾਹਿਬ ਦਾ ਪਿਆਰੋ ਇਹ ਜੋ ਉਪਦੇਸ਼ ਹੈ ਨਾ, ਨਿਸ਼ਾਨ ਸਾਹਿਬ ਗੁਰੂ ਘਰ ਦੇ ਅੰਦਰ ਝੁੱਲਦਾ ਹੈ, ਇਹਦਾ ਮਕਸਦ ਹੈ ਕਿ ਦੂਰੋਂ ਦਿਸ ਪਵੇ ਵੀ ਇੱਥੇ ਗੁਰੂ ਕਾ ਖਾਲਸਾ ਵਸਦਾ ਹੈ, ਇੱਥੇ ਗੁਰੂ ਬਿਰਾਜੇ ਹੋਏ ਹੈ, ਗੁਰੂ ਦੇ ਸਿੱਖ ਬਿਰਾਜੇ ਨੇ। ਕਿਸੇ ਨੂੰ ਕੋਈ ਲੋੜ ਹੈ, ਕੋਈ ਲੋੜਵੰਦ ਹੈ, ਇਸ ਝੰਡੇ ਦੀ ਸ਼ਰਨ ਵਿੱਚ ਆਵੇ, ਇਸ ਨਿਸ਼ਾਨ ਦੀ ਸ਼ਰਨ ਵਿੱਚ ਆਵੇ। ਇਹ ਨਿਸ਼ਾਨ ਸਾਹਿਬ ਦਾ ਮਕਸਦ ਸੀ। ਹੁਣ ਫੌਜ ਨੂੰ ਦੂਰੋਂ ਪਤਾ ਲੱਗ ਗਿਆ ਏ ਕਿ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਬਿਰਾਜੇ ਹੋਏ ਨੇ। ਸਿੰਘਾਂ ਦੇ ਨਗਾਰੇ ਵੱਜਣੇ, ਗੋਲੀਆਂ ਦਾ ਖੜਾਕ ਹੋਣਾ, ਜੌਹਰ ਵਿਖਾਉਣੇ ਸਿੰਘਾਂ ਦੇ, ਤੰਬੂ ਦੇਖ ਕੇ ਫੌਜਾਂ ਘਬਰਾ ਰਹੀਆਂ ਨੇ।